ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਗਾਹ ਬਾਬਾ ਬੁੱਢਣ ਸ਼ਾਹ ਜੀ ਦਾ ਦਾਸ ਹੈ, ਸੇਵਕ ਹੈ ਉਹਦਾ ਚਰਨਾਂ ਦਾ। ਦੇ ਪੂਰੇ ਵਰਲਡ ਨੂੰ ਮੇਰੇ ਵੱਲੋਂ ਤੇ ਬਾਬਾ ਬੁੱਢਣ ਸ਼ਾਹ ਵੱਲੋਂ ਸਭ ਨੂੰ ਇਹ ਜਿਹੜਾ ਦੀਵਾਲੀ ਦਾ ਤਿਉਹਾਰ ਦੀਆਂ ਸ਼ੁਭ ਕਾਮਨਾ। ਇਹ ਦੀਵਾਲੀ ਪੂਰੇ ਵਰਲਡ, ਪੂਰੇ ਦੇਸ਼ ਨੂੰ ਖੁਸ਼ੀਆਂ ਭਰੀ ਆਵੇ। ਅੱਜ ਅਹ, ਦੀਵਾਲੀ ਵਾਲੇ ਦਿਨ ਆਪਣਾ ਬੰਦੀ ਛੋੜ ਅਬ ਦਸ਼ਮੀ ਦੀਆਂ ਉਹਦੀ ਵੀ ਮੁਬਾਰਕਾਂ ਦਿੰਦਾ ਕਿ ਗੁਰੂ ਸਾਹਿਬ ਜੀ ਨੇ ਬਵੰਜਾ ਕੈਦੀਆਂ ਨੂੰ ਰਿਹਾ ਕਰਾਇਆ ਸੀਗਾ, ਉਹਨਾਂ ਦੀ ਵੀ ਮੈਂ ਨਾਲੇ ਮੁਬਾਰਕਾਂ ਦਿੰਦਾ। ਪਰ ਗੱਲ ਇੱਕ ਹੋਰ ਹੈ ਜੀ, ਇੱਕ ਬੇਨਤੀ ਹੈ, ਸਭ ਉਸ ਅਕਾਲ ਪੁਰਖ ਅੱਗੇ ਬੇਨਤੀ ਕਰੋ ਕਿ ਜਿਨ੍ਹਾਂ ਦੇ ਘਰੋਂ ਬੇਘਰ ਹੋ ਗਏ ਨੇ। ਪੰਜਾਬ ਦੇ ਵਿੱਚ ਐਤਕੀ ਬਹੁਤ ਬੜਾ ਸੰਕਟ ਆਇਆ। ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਦੇਸ਼ ਵਿਦੇਸ਼ ਬੈਠੀਆਂ ਲੋਕਾਂ ਨੂੰ ਉਸ ਅਕਾਲ ਪੁਰਖ ਅੱਗੇ ਬੇਨਤੀ ਕਰੋ, ਸਾਡਾ ਪਹਿਲਾਂ ਵਾਂਗੂੰ ਪੰਜਾਬ ਹੱਸਦਾ ਵਸਦਾ ਹੋ ਜਾਵੇ। ਔਰ ਇਸ ਦੀਵਾਲੀ ਦੇ ਇੱਕ ਮੈਂ ਬੇਨਤੀ ਕਰਦਾ, ਜੋ ਸਾਡੇ ਐਸਐਸਪੀ ਸਾਹਿਬ ਆਪਣੇ ਖੁਰਾਣਾ ਜੀ ਨੇ ਜਿਹੜੇ ਰੂਲ ਕੀਤੇ ਨੇ, ਉਹਨਾਂ ਦੀ ਪੂਰੀ ਸੋਚ ਸਮਝ ਕੇ ਬੱਚਿਆਂ ਨੂੰ ਬਚਾਓ, ਆਪਣੇ ਪਟਾਕੇ ਘੱਟ ਚਲਾਓ। ਦੀਵਾਲੀ ਦਾ ਉੱਦਾਂ ਵੈਸੇ ਮੱਥਾ ਗੁਰਦੁਆਰਾ ਮੰਦਰਾਂ 'ਚ ਟੇਕ ਆਓ, ਦੀਪਕ ਲਾਓ, ਮਾਲਾ ਲਾਓ, ਦੀਵੇ ਜਾਲੋ। ਇਸ ਕਰਕੇ ਮੈਂ ਇੰਨੇ ਹੀ ਬਚਨ ਕਹਿੰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।